ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਹੋਰ ਸਾਰੇ ਠੀਕ ਹੋ ਬਾਈ? ਅੱਜ ਵੀਡੀਓ ਲਾਉਣੀ ਆ ਤੁਹਾਨੂੰ, ਰੀਲਾਂ ਵੀ ਪਾਤੀਆਂ, ਦੋ ਤਿੰਨ ਗੱਲਾਂ ਖਾਸ ਨੇ। ਜਿਹੜਾ ਵੀਰ ਕੋਈ ਨਵਾਂ ਬੱਕਰੀਆਂ ਦਾ ਕੰਮ ਕਰਦਾ ਹੈ, ਠੀਕ ਹੈ, ਜੋ ਮੇਰੇ ਕੋਲੇ ਆਊਗਾ, ਚਲੋ ਮੈਂ ਇਹ ਗੱਲਾਂ ਨੂੰ ਨਹੀਂ ਕਿਸੇ ਨੂੰ ਸਿਖਾਈਆਂ, ਜੇ ਕਿਸੇ ਨੂੰ ਕਿਹਾ ਵੀ ਹੋਵੇ ਰੰਗ ਰੁੰਗ ਬਾਰੇ ਤਾਂ ਆਪਾਂ ਸਿੱਧਾ ਲੱਖ ਰੁਪਈਆ ਇਨਾਮ ਆ, ਕਿਉਂਕਿ ਜੇ ਆਪਾਂ ਗਲਤ ਗੱਲ ਕਰਦੇ ਆ, ਉਹਦਾ ਆਪਾਂ ਨਾਮ ਹੀ ਰੱਖ ਰੱਖਿਆ। ਜੇ ਕੋਈ ਬੱਕਰੀਆਂ ਵਾਲੇ ਮਸਲੇ 'ਚ, ਸਲਾਹ ਵਾਲੇ ਮਸਲੇ 'ਚ ਕੋਈ ਵੀ ਬੰਦਾ ਆਪਾਂ ਨੂੰ ਪ੍ਰੂਫ ਕਰ ਦੇ ਵੀ ਇੱਥੇ ਸਾਨੂੰ ਇਸ ਬੰਦੇ ਨੇ ਲਾਲਚ ਦਿੱਤਾ ਸੀ, ਇੱਥੇ ਸਾਥੋਂ ਇਹ ਬੰਦੇ ਨੇ ਆਹ ਚੀਜ਼ ਦੇ ਕੇ ਆਹ ਕੁਛ ਕੀਤਾ ਸੀ, ਆਪਾਂ ਲੱਖ ਰੁਪਈਆ ਇਨਾਮ ਦਾ ਦੇਵਾਂਗੇ। ਗੱਲ ਤੇ ਪੁੱਗਦੇ ਹੁੰਦੇ ਆ, ਕਹੀ ਗੱਲ ਤੇ। ਅੱਛਾ, ਹੁਣ ਮੁੱਦੇ ਦੀ ਗੱਲ ਤੇ ਆਉਂਦੇ ਆ। ਜਦੋਂ ਕੋਈ ਨਵਾਂ ਬੰਦਾ ਬੱਕਰੀਆਂ ਖਰੀਦਣ ਲੱਗਦਾ ਹੈ, ਉਹ ਕੀ ਸੋਚਦਾ ਹੈ ਪਹਿਲਾਂ ਵੀ ਕਿਹੜਾ ਰੰਗ ਲਾਵਾਂ, ਹਨਾ? ਕਿਉਂਕਿ ਗੱਲਾਂ ਸੁਣੀਆਂ ਹੁੰਦੀਆਂ, ਕਿਸੇ ਇੱਕ ਭਰਾ ਨੇ ਕਾਲੀਆਂ ਡੱਬੀਆਂ ਪਾ ਰੱਖੀਆਂ, ਕਿਸੇ ਭਰਾ ਨੇ ਲਾਲ ਡੱਬੀਆਂ ਪਾ ਰੱਖੀਆਂ, ਕਿਸੇ ਭਰਾ ਨੇ ਭੂਰੀਆਂ ਪਾ ਰੱਖੀਆਂ, ਕਿਸੇ ਨੇ ਸ਼ੇਰੀਆਂ ਪਾ ਰੱਖੀਆਂ, ਰੰਗ ਵੇਖ ਲੈਂਦੇ ਆ। ਰੰਗ ਨਾ ਵੇਖਿਆ ਕਰੋ, ਅੰਗ ਵੇਖਿਆ ਕਰੋ ਜਦੋਂ ਜਾਨਵਰ ਲੈਣਾ ਹੈ, ਠੀਕ ਹੈ। ਜਦੋਂ ਬੱਕਰੀ ਲੈਣੀ ਹੈ ਤੁਸੀਂ, ਬੱਕਰੀ ਦੀ ਸਭ ਤੋਂ ਪਹਿਲਾਂ ਤੁਸੀਂ ਕੁਛ ਨਹੀਂ ਵੇਖਣਾ, ਏਜ ਵੇਖਣੀ ਆ, ਉਮਰ ਦੇਖਣੀ ਆ। ਉਸ ਤੋਂ ਬਾਅਦ ਬੱਕਰੀ ਨੂੰ ਪਿੱਛੋਂ ਚੈੱਕ ਕਰਨਾ ਹੈ ਇਸ ਜਗ੍ਹਾ ਤੋਂ, ਠੀਕ ਹੈ। ਪਿੱਛੋਂ ਚੈੱਕ ਕਰਨਾ ਵੀ ਇਹਦੀ ਪੂਛ ਦਾ, ਇੱਕ ਤਾਂ ਪੂਛ ਨਾ ਲਿਬੜੀ ਹੋਵੇ ਬੱਕਰੀ ਦੀ। ਸੋਚ ਲਓ ਜੇ ਪੂਛ ਲਿਬੜੀ ਆ, ਪੂਛ ਗਿੱਲੀ ਰਹਿੰਦੀ ਆ, ਸੂਹ ਢਿੱਲੀ ਰਹਿੰਦੀ ਹੈ, ਠੀਕ ਹੈ, ਪਿਸ਼ਾਬ ਵਾਲਾ ਥਾਂ ਜਿਹਨੂੰ ਆਪਾਂ ਕਹਿ ਦਿੰਦੇ, ਜੇ ਉਹ ਢਿੱਲਾ ਰਹਿੰਦਾ ਤਾਂ ਐਂ ਸੋਚ ਲਓ ਬੱਕਰੀ ਦੇ ਵਿੱਚ ਖਰਾਬੀ ਹੈ ਕੋਈ ਨਾ ਕੋਈ। ਇਹ ਜਮਾ ਟਾਈਟ ਚਾਹੀਦਾ, ਠੀਕ ਆ। ਆਪਣੇ ਹੁਣ ਕਿਸੇ ਬੱਕਰੀ ਦੇ ਤੁਸੀਂ ਦੇਖ ਸਕਦੇ ਹੋ, ਸਾਰੀਆਂ ਦਾ ਤੁਹਾਨੂੰ ਐਂ ਲੱਗੂਗਾ ਸੁੱਕਮ ਸੁੱਕਾ ਜਮਾ। ਇਹ ਗਿਆਨ ਦੀ ਗੱਲ ਆ ਵੀਰੇ, ਗਿਆਨ ਵਾਲੀ ਗੱਲ ਆ, ਕਿਸੇ ਨੇ ਮਜ਼ਾਕ 'ਚ ਨਾ ਪਾਇਓ। ਦੁੱਗ ਨੰਬਰ ਤੇ ਜੇ ਕੋਈ ਪੱਠ ਲੈਣੇ ਤੁਸੀਂ, ਦੋ ਦੰਦ ਚਾਰ ਦੰਦ, ਤੁਹਾਨੂੰ ਕਹਿੰਦਾ ਕੋਈ ਭਰਾ ਵੀ ਸਾਡੀ ਗੱਭਣ ਹੈ, ਆਹ ਗੱਭਣ ਦੀ ਨਿਸ਼ਾਨੀ ਹੁੰਦੀ ਹੈ। ਜਿਵੇਂ ਆਹ 2 ਤੋਂ 2.5 ਮਹੀਨੇ ਦੀ ਗੱਭਣ ਹੋ ਗਈ, 2 ਕੁ ਮਹੀਨੇ ਥਣ ਕੱਢਣ ਲੱਗ ਗਈ, ਇਹ ਗੱਭਣ ਦੀ ਨਿਸ਼ਾਨੀ ਹੈ, ਠੀਕ ਹੈ। ਦੰਦਾਂ ਦੀ ਪਰਖ ਕਰਨੀ ਆ, ਦੰਦ ਹੋ ਸਕੇ ਮੰਡੀਆਂ ਦੇ ਵਿੱਚ ਜਾਇਆ ਕਰੋ, ਮੰਡੀਆਂ ਦੇ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਕਈ ਵਾਰੀ ਆਪਣੇ ਤੋਂ ਮੰਡੀਆਂ ਵੀ ਨਿੰਦੀਆਂ ਜਾਂਦੀਆਂ ਨੇ, ਉਹ ਕੋਈ ਗੱਲਬਾਤ ਹੁੰਦੀ ਉੱਥੇ ਕਿਹਾ ਜਾਂਦਾ, ਕਿਉਂਕਿ ਇੱਕ ਭੇਡ ਗੰਦੀ ਸਾਰਿਆਂ ਨੂੰ ਗੰਦਾ ਕਰ ਜਾਂਦੀ ਹੈ। ਮੰਡੀਆਂ ਲਵਾਉਣੀਆਂ ਕੋਈ ਚੌੜ ਨਹੀਂ, ਬਹੁਤ ਵੱਡਾ ਉਪਰਾਲਾ ਜਿਹੜੇ ਭਰਾ ਲਵਾਉਂਦੇ ਆ। ਪਰ ਦੁੱਗ ਨੰਬਰ ਤੇ ਜਦੋਂ ਮੰਡੀਆਂ ਤੇ ਜਾਂਦੇ, ਜਿੱਥੇ ਸੌਦੇਬਾਜ਼ੀ ਹੁੰਦੀ ਆ, ਉੱਥੇ ਖੜੋ, ਉੱਥੇ ਗੱਲਾਂ ਦੇਖੋ ਵੀ ਇਹ ਗੱਲਾਂ ਕੀ ਟਾਈਪ ਦੀਆਂ ਕਰ ਰਹੇ ਆ, ਖਬਰੇ ਸੋਨੂੰ ਤਾਂ ਨਹੀਂ ਕੈਚ ਕਰ ਰਹੇ, ਖਬਰੇ ਇਹਨਾਂ ਸੌਦਾ ਕੋਈ ਓਰੀਜਨਲ ਆ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਣਾ ਹੈ। ਆਹ ਗੱਲਾਂ ਜ਼ਰੂਰ ਨੋਟ ਕਰਿਆ ਕਰੋ। ਉਸ ਤੋਂ ਬਾਅਦ ਗੱਲ ਆ ਜਾਂਦੀ ਆ ਬਰੀਡਰ ਤੇ। ਬਰੀਡਰ ਤੇ ਗੱਲ ਆਉਂਦੀ ਆ, ਫਿਰ ਤੁਸੀਂ ਕਹਿੰਦੇ ਬਰੀਡਰ ਲੈਣਾ, ਸਾਨੂੰ ਦੋ ਦੰਦ ਚਾਹੀਦਾ, ਚਾਰ ਦੰਦ ਚਾਹੀਦਾ, ਬੱਕਰੀਆਂ ਕ੍ਰੋਸ ਕਰਾਉਣੀਆਂ। ਨਹੀਂ, ਇੱਥੇ ਮੈਂ ਤੁਹਾਨੂੰ ਸਲਾਹ ਦਊਂਗਾ, ਤੁਸੀਂ ਬੱਕਰੀਆਂ ਸੂਣ ਵਾਲੀਆਂ ਲੈਣੀਆਂ ਜਾਂ ਸੂਈਆਂ ਲੈਣੀਆਂ। 2 ਰੁਪਈਏ, 4 ਰੁਪਈਏ, 5 ਰੁਪਈਏ ਵੱਧ ਲੱਗ ਜਾਣ, ਦੁੱਖ ਨਹੀਂ, ਚੀਜ਼ ਮਿਲ ਜੇ ਚੰਗੀ, ਦੁੱਖ ਨਹੀਂ ਹੁੰਦਾ। ਫਿਰ ਉਦੋਂ ਬਾਅਦ ਜਦੋਂ ਬੱਕਰੀ ਤੁਸੀਂ ਖਰੀਦਣ ਲੱਗਦੇ ਆ, ਪਹਿਲਾ ਦੰਦ, ਗੱਭਣ, ਸੂਈ, ਆਹ ਚੀਜ਼ ਦਾ ਧਿਆਨ ਰੱਖਣਾ। ਫਿਰ ਗੱਲ ਆ ਜਾਂਦੀ ਹੈ ਬਰੀਡਰ ਤੇ ਵੀ ਬੱਕਰੀਆਂ ਕ੍ਰੋਸ ਕਰਾਉਣੀਆਂ, ਕੋਈ ਗੱਲ ਨਹੀਂ। ਜੇ ਤੁਸੀਂ ਦੋ ਬੱਕਰੀਆਂ, ਚਾਰ ਬੱਕਰੀਆਂ, ਪੰਜ ਬੱਕਰੀਆਂ ਰੱਖ ਰੱਖੀਆਂ, ਤਾਂ ਜੇ ਕਿਸੇ ਕੋਲੇ ਚੰਗਾ ਬੱਕਰਾ ਹੈਗਾ, 2-3 ਹਜ਼ਾਰ ਰੁਪਈਆ, 5000 ਰੁਪਈਆ ਫੀਸ ਦੇ ਕੇ ਵੀ ਕ੍ਰੋਸ ਕਰਾ ਸਕਦੇ ਆ। ਅਸੀਂ 10-10 ਹਜ਼ਾਰ ਰੁਪਈਆ ਵੀ ਦਿੱਤਾ ਲੋਕਾਂ ਨੇ, 15-15 ਹਜ਼ਾਰ ਤੇ ਹੀ ਬੱਕਰਾ ਨਹੀਂ ਛੱਡਿਆ। ਇਹ ਵੀ ਆਪਣੇ ਕੋਲੇ ਪ੍ਰੂਫ ਪਏ ਨੇ, ਠੀਕ ਹੈ। ਉੱਥੇ ਤੁਸੀਂ ਬੱਚਾ ਪਾਲਣਾ ਹੈ, ਬੱਚਾ ਭਾਵੇਂ ਕਿਸੇ ਤੋਂ ਮਰਜ਼ੀ ਲਓ, ਤੁਹਾਡੇ ਲਵੇ ਤਵੇ ਜਿਹੜੇ ਬੰਦੇ ਦਾ ਨਾਂ ਚੱਲਦਾ, ਕਿਸੇ ਤੋਂ ਮਰਜ਼ੀ ਲਓ, ਠੀਕ ਆ। ਉੱਥੇ ਬੱਚਾ ਪਾਲਣਾ ਲੈ ਕੇ ਚੰਗੀ ਬੱਕਰੀ ਦਾ ਅਗਲੇ ਨੂੰ ਕਹਿ ਦਿਓ, ਤੈਨੂੰ ਬਾਈ ਮੂੰਹ ਮੰਗੇ ਦਊਂਗਾ, ਕੋਈ ਚੱਕਰ ਨਹੀਂ, ਪਰ ਸਾਨੂੰ ਚੀਜ਼ ਓਰੀਜਨਲ ਮਿਲਣੀ ਚਾਹੀਦੀ ਆ। ਬੱਕਰੀ ਥੱਲੇ ਬੱਚਾ ਲਾ ਕੇ ਦੇਖੋ, ਬੋਕ ਦੇਖੋ, ਅਗਲੇ ਤੋਂ ਪ੍ਰੂਫ ਲਓ। ਜਦੋਂ ਤੁਸੀਂ 20-30 ਹਜ਼ਾਰ ਬੱਚੇ ਤੇ ਲਾਈ ਜਾਂਦੇ ਹੋ, ਪ੍ਰੂਫ ਲਓ ਬਈ ਐਸੇ ਦਾ ਇਹ, ਠੀਕ ਹੈ। ਆ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੋਟ ਕਰਨ ਵਾਲੀਆਂ। ਤੇ ਹੁਣ ਗੱਲ ਰਹਿ ਗਈ ਸਾਂਭ ਸੰਭਾਈ ਦੀ। ਸਾਡਾ ਟਾਈਮ ਲਾ 6 ਤੋਂ ਬਾਹਰ ਹੋ ਗਿਆ ਨਾ, 6:15 ਹੋ ਗਿਆ, ਤੜਕੇ ਦਾ ਨੀਰਾ ਪਾਇਆ, ਉਲਝੇ ਪਏ ਸੀ ਤੇ ਉਹ ਆਈ ਜਾਂਦਾ ਨੀਰਾ, ਹੁਣ ਕੁਤਰ ਕੇ ਆਏ ਆ ਤੇ ਇਹਨਾਂ ਨੂੰ ਪਾਉਂਦੇ ਆ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।